ਜਿੰਦਾ ਕੁੰਜੀ ਤੇ ਲਾਲ ਖੰਮਣੀ। ਮੇਰੀ ਇਸ ਲਿਖਤ ਨੂੰ ਸੁਣੋ ਮੇਰੀ ਆਵਾਜ਼ 'ਚ। ਕੁਝ ਲੋਕ ਸਾਰੀ ਉਮਰ ਹੀ ਡਰ ਦੇ ਮਾਹੌਲ 'ਚ ਜਿਉਂਦੇ ਰਹਿੰਦੇ ਨੇ, ਜੋ ਉਹਨਾਂ ਵੱਲੋਂ ਆਪ ਹੀ ਸਿਰਜਿਆ ਗਿਆ ਹੁੰਦਾ। ਅਜਿਹੇ ਲੋਕਾਂ ਵਰਗੀ ਇੱਕ ਹੈ ਮੇਰੀ ਸੱਸ, ਜੋ ਬਹੁਤ ਹੀ ਵਹਿਮੀ ਹੈ। ਮੇਰੀ ਸੱਸ ਪਿੱਛੋਂ ਸੰਯੁਕਤ ਪਰਿਵਾਰ ਤੋਂ ਸੀ ਤੇ ਸਹੁਰਾ ਪਰਿਵਾਰ ਵੀ ਅੱਗੋਂ ਸੰਯੁਕਤ ਹੀ ਸੀ। ਇਸ ਕਰਕੇ ਡਰ ਦੀ ਕੋਈ ਗੁੰਜਾਇਸ਼ ਨਹੀਂ ਸੀ। ਪਰ ਮੇਰੀ ਸੱਸ ਹਰ ਕਿਸੇ ਤੇ, ਆਂਢ ਗੁਆਂਢ, ਸਕੇ ਸੰਬੰਧੀਆਂ ਤੇ ਸ਼ੱਕ ਕਰਦੀ ਰਹਿੰਦੀ ਸੀ, ਕਿਤੇ ਕੋਈ ਉਸ ਉੱਪਰ ਟੂਣਾ ਟਾਮਣ ਹੀ ਨਾ ਕਰ ਦੇਵੇ। ਜਦ ਸਾਰੇ ਉਹਨਾਂ ਨੂੰ ਸਮਝਾਉਂਦੇ ਤਾਂ ਅੱਗੋਂ ਕਹਿ ਦਿੰਦੀ, ਮੇਰਾ ਕਸੂਰ ਨਹੀਂ ਹੈ, ਮੇਰਾ ਤਾਂ ਦਿਲ ਹੀ ਪਤਲਾ ਹੈ। ਪਰ ਮੈਨੂੰ ਮੋਟੇ ਪਤਲੇ ਦਿਲ ਦੀ ਸਮਝ ਨਾ ਆਉਂਦੀ। ਮੇਰੇ ਸਹੁਰੇ ਘਰ ਦੇ ਚਾਰ ਵਿਹੜੇ ਹਨ, ਇੱਕ ਪਸ਼ੂਆਂ ਦਾ, ਤਿੰਨ ਘਰ ਦੇ ਜੀਆਂ ਵਾਸਤੇ। ਇੱਕ ਦਿਨ ਇੱਕ ਵਿਹੜੇ ਵਿੱਚ ਸਾਡੀ ਚਾਚੀ ਨੇ ਰੌਲਾ ਪਾ ਦਿੱਤਾ ਕਿ ਕੋਈ ਟੂਣਾ ਕਰ ਗਿਆ। ਇੱਕ ਜਿੰਦਾ ਚਾਬੀ ਤੇ ਲਾਲ ਖੰਮਣੀ ਬੰਨ੍ਹੀ ਹੋਈ ਸੀ। ਚਾਚੀ ਦੀ ਆਵਾਜ਼ ਸੁਣ ਕੇ ਬੱਚੇ ਤੇ ਔਰਤਾਂ ਸਭ ਜਿੰਦੇ ਕੁੰਜੀ ਤੇ ਖੰਮਣੀ ਕੋਲੇ ਇਕੱਠੇ ਹੋ ਗਏ। ਮੇਰੀ ਪਤਲੇ ਦਿਲ ਵਾਲੀ ਸੱਸ ਵੀ ਚਲੀ ਗਈ, ਪਰ ਟੂਣੇ ਤੋਂ 6-7 ਫੁੱਟ ਦੀ ਦੂਰ ਤੇ ਖੜ੍ਹੀ ਉੱਚੀ ਉੱਚੀ ਕਹਿਣ ਲੱਗੀ, ਪਤਾ ਨਹੀਂ ਕੌਣ ਟੂਣਾ ਕਰ ਗਿਆ। ਘਰ ਦੀਆਂ ਬਾਕੀ ਔਰਤਾਂ ਵੀ ਆਪੋ ਆਪਣੇ ਅੰਦਾਜ਼ੇ ਲਾਉਣ, ਫਲਾਣੀ ਜਾਂਦੀ ਸੀ, ਉਹ ਕਰ ਗਈ ਹੋਣੀ ਟੂਣਾ, ਜਾਂ ਫਿਰ ਫਲਾਣੀ ਕਰ ਗਈ ਹੋਣੀ। ਰੌਲਾ ਸੁਣ ਕੇ ਸਰਪੰਚਨੀ ਚਾਚੀ, ਜੋ ਕਿ ਮੇਰੀ ਸੱਸ ਦੀ ਸਕੀ ਭੈਣ ਹੈ, ਆ ਗਈ। ਮੂਰਤੀ ਚੁੱਪ ਕਰ, ਕਿਉਂ ਖੌਰੂ ਪਾਇਆ? ਮਾਸੀ ਇੰਨਾ ਕਹਿ ਕੇ ਟੂਣੇ ਭਾਵ ਜਿੰਦੇ ਤੇ ਕੁੰਜੀ ਦੇ ਨਜ਼ਦੀਕ ਚਲੀ ਗਈ। ਧਿਆਨ ਨਾਲ ਵੇਖ ਕੇ ਕੁਝ ਰੁਕ ਕੇ ਉਸਨੇ ਜਿੰਦਾ ਕੁੰਜੀ ਤੇ ਖੰਮਣੀ ਚੁੱਕ ਲਈ। ਪਤਾ ਲੱਗਿਆ ਕਿ ਖੰਮਣੀ ਤਾਂ ਕੁੰਜੀ ਵਿੱਚ ਪਾਈ ਹੋਈ ਹੈ। ਮਾਸੀ ਨੂੰ ਟੂਣਾ ਚੱਕਦੇ ਵੇਖ ਮੇਰੀ ਸੱਸ ਨੂੰ ਤਾਂ ਮਾਨੋ ਦੌਰਾ ਹੀ ਪੈ ਗਿਆ। ਉਹਨੂੰ ਲੱਗਿਆ ਬਸ ਹੁਣ ਨਹੀਂ ਬਚਦੀ ਮੇਰੀ ਭੈਣ। ਨੀ ਸ਼ਿੰਦਰੇ, ਹੱਥ ਨਾ ਲਾ, ਕਹਿ ਮੇਰੀ ਸੱਸ ਦੀ ਚੀਕ ਨਿਕਲ ਗਈ। ਮਾਸੀ ਕਹਿਣ ਲੱਗੀ, ਨੀ ਮੂਰਤੀ, ਕਿਉਂ ਰੌਲਾ ਪਾਇਆ? ਇਹ ਤਾਂ ਤੇਰਾ ਹੀ ਜਿੰਦਾ ਕੁੰਜੀ ਹੈ, ਆਹ ਵੇਖ। ਇੰਨਾ ਕਹਿ ਮਾਸੀ ਨੇ ਨੇੜੇ ਕਰਕੇ ਜਿੰਦਾ ਵਿਖਾਇਆ ਤਾਂ ਮੇਰੀ ਸੱਸ ਨੂੰ ਆਪਣੇ ਜਿੰਦੇ ਦੀ ਸਿਆਣ ਆ ਗਈ। ਮੇਰੀ ਸੱਸ ਦਾ ਟੂਣੇ ਤੋਂ ਤਾਂ ਖਹਿੜਾ ਛੁੱਟ ਗਿਆ, ਘਰ ਵਿੱਚ ਹਾਸੜ ਪੈ ਗਿਆ। ਹੋਇਆ ਇੰਜ ਕਿ ਮੇਰੀ ਦਰਾਣੀ ਸਵੇਰੇ ਸਕੂਲ ਚਲੀ ਜਾਂਦੀ ਹੈ ਤੇ ਦਿਓਰ ਖੇਤ। ਮੇਰੀ ਸੱਸ ਨੇ ਜੇਕਰ ਘਰੋਂ ਬਾਹਰ ਜਾਣਾ ਹੋਵੇ ਤਾਂ ਉਹ ਵਹਿਮ ਦੀ ਮਾਰੀ ਮੇਰੇ ਦਿਓਰ ਦੇ ਕਮਰੇ ਨੂੰ ਜਿੰਦਾ ਲਗਾ ਜਾਂਦੀ ਹੈ। ਉਸ ਦਿਨ ਉਹ ਗੁਆਂਢ 'ਚ ਕਿਸੇ ਦੇ ਘਰ ਚਲੀ ਗਈ। ਮੇਰੇ ਦਿਓਰ ਨੂੰ ਜ਼ਰੂਰੀ ਕੰਮ ਪੈਣ ਕਾਰਨ ਬਾਹਰ ਜਾਣਾ ਪੈਣਾ ਸੀ। ਉਹ ਖੇਤੋਂ ਆ ਕੇ ਜਲਦੀ ਕੱਪੜੇ ਬਦਲ ਕੇ ਜਾਣਾ ਚਾਹੁੰਦਾ ਸੀ, ਪਰ ਮੇਰੀ ਸੱਸ ਜਿੰਦਾ ਲਗਾ ਕੇ ਆਪ ਕਿਸੇ ਦੇ ਘਰ ਚਲੀ ਗਈ ਸੀ। ਜੋ ਕੰਮ 10-15 ਮਿੰਟਾਂ ਵਿੱਚ ਹੋ ਜਾਣਾ ਸੀ, ਉਹ ਜਿੰਦੇ ਕਰਕੇ ਘੰਟੇ ਵਿੱਚ ਹੋਇਆ, ਕਿਉਂਕਿ ਮੇਰੀ ਸੱਸ ਨੂੰ ਦੋ ਤਿੰਨ ਬੱਚਿਆਂ ਨੇ ਅਲੱਗ-ਅਲੱਗ ਘਰਾਂ 'ਚ ਜਾ ਕੇ ਲੱਭਿਆ ਤੇ ਫਿਰ ਚਾਬੀ ਲੈ ਕੇ ਆਈ। ਉੱਧਰ ਮੇਰੇ ਦਿਓਰ ਨੂੰ ਗੁੱਸਾ ਚੜ੍ਹ ਗਿਆ, ਅਖੇ ਕਮਰੇ 'ਚ ਕੀ ਮੋਹਰਾਂ ਪਈਆਂ ਨੇ ਜੋ ਚੋਰ 37 ਮੈਂਬਰਾਂ ਦੇ ਹੁੰਦਿਆਂ ਘਰੋਂ ਚੁਰਾ ਕੇ ਲੈ ਜਾਣਗੇ। ਇੰਨਾ ਕਹਿੰਦਿਆਂ ਉਹਨੇ ਦਰਵਾਜ਼ਾ ਖੋਲ੍ਹ ਜਿੰਦਾ ਚਾਬੀ ਖੰਮਣੀ ਸਮੇਤ ਵਗਾਹ ਮਾਰੀ, ਜੋ ਬਰਾਂਡੇ ਤੇ ਕਮਰੇ ਪਾਰ ਕਰਕੇ ਸਾਡੇ ਹੀ 4 ਨੰਬਰ ਦੇ ਵਿਹੜੇ ਵਿੱਚ ਜਾ ਡਿੱਗੇ।
ਇਸੇ ਹੀ ਜਿੰਦੇ ਕੁੰਜੀ ਕਾਰਨ ਐਸਾ ਹੰਗਾਮਾ ਹੋਇਆ। ਉਹਨਾਂ 10-15 ਮਿੰਟਾਂ ਦੌਰਾਨ ਜੋ ਕੁਝ ਵਾਪਰਿਆ, ਉਸ ਦਾ ਨਤੀਜਾ ਹੁਣ ਸਾਰਿਆਂ ਦੇ ਸਾਹਮਣੇ ਸੀ। ਮੇਰੀ ਸੱਸ ਪਛਤਾਉਣ ਤੇ ਸ਼ਰਮ ਨਾਲ ਸ਼ਰਮ ਮਹਿਸੂਸ ਕਰ ਰਹੀ ਸੀ। ਹਾਲਾਂਕਿ ਇਸ ਸਭ ਕੁਝ ਵਿੱਚ ਪਿੱਛੇ ਮੇਰੀ ਸੱਸ ਦੀ ਵਹਿਮੀ ਸੋਚ ਹੀ ਸੀ, ਹੋਰ ਕੁਝ ਨਹੀਂ ਸੀ।